Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਪੰਜਾਬ 'ਚ ਮੁਫਤ ਬਿਜਲੀ ਬਾਰੇ ਪੰਜਾਬ ਸਰਕਾਰ ਵੱਲੋਂ ਵੱਡੀ ਖੁਸ਼ਖਬਰੀ, ਬਿਜਲੀ ਮੰਤਰੀ ਨੇ ਦਿੱਤਾ ਵੱਡਾ ਬਿਆਨ। ਬਹਿਬਲ ਕਲਾਂ ਤੇ ਕੋਟਕਪੁਰਾ ਗੋਲੀਕਾਂਡ ਮਾਮਲੇ ਸੰਬੰਧੀ ਅਦਾਲਤ 'ਚ ਹੋਈ ਸੁਣਵਾਈ, ਦੋਸ਼ੀਆਂ ਖਿਲਾਫ ਵੀਹ ਜਨਵਰੀ ਨੂੰ ਖੋਲ੍ਹੀ ਜਾਵੇਗੀ ਸਟੇਟਸ ਰਿਪੋਰਟ। ਆਮ ਆਦਮੀ ਪਾਰਟੀ ਦੇ ਐਮਐਲਏ ਤੇ ਈਡੀ ਦੀ ਵੱਡੀ ਕਾਰਵਾਈ, ਇਕਤਾਲੀ ਕਰੋੜ ਦੇ ਬੈਂਕ ਘੁਟਾਲੇ 'ਚ ਪੈਂਤੀ ਕਰੋੜ ਦੀ ਜਾਇਦਾਦ ਜ਼ਬਤ, ਲਿਆ ਵੱਡਾ ਐਕਸ਼ਨ। ਸੁਖਬੀਰ ਬਾਦਲ ਵੱਲੋਂ ਮੁੜ ਪਾਰਟੀ ਵਿੱਚ ਸ਼ਾਮਿਲ ਹੋਣ ਦੀ ਅਪੀਲ ਮਗਰੋਂ ਬੀਬੀ ਜਗੀਰ ਕੌਰ ਦਾ ਵੱਡਾ ਬਿਆਨ, ਰੱਖੀ ਇਹ ਵੱਡੀ ਸ਼ਰਤ। ਸੀਐਮ bhagwant mann ਦੇ ਨਵੇਂ ਫੈਸਲੇ ਤੇ ਸ਼੍ਰੋਮਣੀ ਕਮੇਟੀ ਨੇ ਜਤਾਇਆ ਇਤਰਾਜ਼, ਹਰਜਿੰਦਰ ਸਿੰਘ ਧਾਮੀ ਨੇ ਕਹੀਆਂ ਵੱਡੀਆਂ ਗੱਲਾਂ। ਭ੍ਰਿਸ਼ਟਾਚਾਰ ਤੇ ਵਿਜੀਲੈਂਸ ਦਾ ਵੱਡਾ ਐਕਸ਼ਨ, ਗਿਆਰਾਂ ਹਜ਼ਾਰ ਪੰਜ ਸੌ ਦੀ ਰਿਸ਼ਵਤ ਲੈਂਦਾ ਏਐਸਆਈ ਰੰਗੇ ਹੱਥੀਂ ਕੀਤਾ ਕਾਬੂ। ਪੰਜਾਬ ਦੀਆਂ ਜੇਲ੍ਹਾਂ ਦੇ ਮੁੱਦੇ ਤੇ ਬਿਕਰਮ ਸਿੰਘ ਮਜੀਠੀਆ ਨੇ ਘੇਰੀ ਆਪ ਸਰਕਾਰ, ਕਰਤੇ ਵੱਡੇ ਖੁਲਾਸੇ। ਪੰਜਾਬ ਦੇ ਬਿਜਲੀ ਅਤੇ ਲੋਕ ਨਿਰਮਾਣ ਮੰਤਰੀ ਹਰਭਜਨ ਸਿੰਘ ਈਟੀਓ ਨੇ ਵੱਡੀ ਖੁਸ਼ਖਬਰੀ ਸੁਣਾਉਂਦਿਆਂ ਕਿਹਾ ਕਿ ਇੱਕ ਜੁਲਾਈ ਦੋ ਹਜ਼ਾਰ ਬਾਈ ਤੋਂ ਨਿਰੰਤਰ ਬਿਜਲੀ ਲੋਕਾਂ ਨੂੰ ਮੁਫਤ ਦਿੱਤੀ ਜਾ ਰਹੀ ਹੈ ਅਤੇ ਨੱਬੇ ਫੀਸਦੀ ਲੋਕਾਂ ਦੇ ਘਰੇਲੂ ਬਿੱਲ ਜ਼ੀਰੋ ਆ ਰਹੇ ਹਨ। ਉਹਨਾਂ ਨੇ ਕਿਹਾ ਕਿ ਮਹਿੰਗਾਈ ਦੇ ਯੁੱਗ ਵਿੱਚ ਜੋ ਲੋਕ ਪੈਸਾ ਬਚਾ ਰਹੇ ਹਨ, ਉਹ ਪਰਿਵਾਰ ਦੇ ਹੋਰ ਕੰਮਾਂ ਤੇ ਖਰਚਾ ਕਰ ਰਹੇ ਹਨ। ਹੁਣ ਹਰ ਘਰ ਨੂੰ ਤਿੰਨ ਸੌ ਯੂਨਿਟ ਮੁਫਤ ਬਿਜਲੀ ਹਰ ਮਹੀਨੇ ਮਿਲ ਰਹੀ ਹੈ। ਕੈਬਨਿਟ ਮੰਤਰੀ ਨੇ ਕਿਹਾ ਕਿ ਆਪ ਸਰਕਾਰ ਬਣਨ ਤੋਂ ਪਹਿਲਾਂ ਲੋਕਾਂ ਨੂੰ ਆਪਣੇ ਘਰਾਂ ਦੇ ਬਿਜਲੀ ਬਿੱਲ ਭਰਨ ਲਈ ਵਿਆਜ ਤੇ ਪੈਸੇ ਲੈਣੇ ਪੈਂਦੇ ਸਨ। ਕਈ ਵਾਰ ਤਾਂ ਬਿਜਲੀ ਵਿਭਾਗ ਵੀ ਉਹਨਾਂ ਦੇ ਘਰਾਂ ਦੇ ਬਿੱਲ ਕੱਟ ਦਿੰਦਾ ਸੀ। ਇਸ ਦੇ ਨਾਲ ਹੀ ਹਰਭਜਨ ਸਿੰਘ ਈਟੀਓ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਵੀਹ ਮਹੀਨਿਆਂ ਵਿੱਚ ਬਾਰਾਂ ਟੋਲ ਪਲਾਜ਼ੇ ਬੰਦ ਕੀਤੇ ਗਏ ਹਨ। ਇਕਵੰਜਾ ਲੱਖ ਰੁਪਏ ਦੀ ਰਾਹਤ ਸਿੱਧੇ ਲੋਕਾਂ ਨੂੰ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਕਿ ਹੁਣ ਸੂਬੇ ਵਿੱਚ ਥਰਮਲ ਪਲਾਂਟਾਂ ਵਿੱਚ ਕੋਲੇ ਦੀ ਕਮੀ ਨਹੀਂ ਹੁੰਦੀ ਹੈ। ਪਿਛਲੀਆਂ ਸਰਕਾਰਾਂ ਦੇ ਸਮੇਂ ਤਾਂ ਹਮੇਸ਼ਾ ਹੀ ਇਹ ਚਰਚਾ ਰਹਿੰਦੀ ਸੀ ਕਿ ਥਰਮਲ ਪਲਾਂਟਾਂ 'ਚ ਦੋ ਦੋ ਦਿਨ ਦਾ ਸਟਾਕ ਬਾਕੀ ਰਹਿ ਗਿਆ ਹੈ, ਜਦਕਿ ਆਪ ਸਰਕਾਰ ਦੇ ਸਮੇਂ ਅਜਿਹਾ ਕੁਝ ਵੀ ਨਹੀਂ ਹੋਇਆ। ਉਹਨਾਂ ਨੇ ਕਿਹਾ ਕਿ ਸੂਬੇ ਵਿੱਚ ਹੁਣ ਜੋ ਵੀ ਸੜਕਾਂ ਬਣ ਰਹੀਆਂ ਹਨ, ਉਸ ਲਈ ਹੁਣ ਠੇਕੇਦਾਰ ਨੂੰ ਪੰਜ ਸਾਲਾਂ ਦੀ ਗਰੰਟੀ ਦੇਣੀ ਹੁੰਦੀ ਹੈ। ਜੇ ਠੇਕੇਦਾਰ ਘਟੀਆ ਸੜਕ ਬਣਾਉਂਦਾ ਹੈ ਤਾਂ ਸੜਕ ਦੀ ਸਾਂਭ ਸੰਭਾਲ ਦੀ ਜ਼ਿੰਮੇਵਾਰ ਠੇਕੇਦਾਰ ਦੀ ਹੋਵੇਗੀ। ਉਹਨਾਂ ਨੇ ਕਿਹਾ ਕਿ ਹੁਣ ਇੱਕ ਵਾਰ ਸੜਕ ਬਣਾਉਣ ਤੋਂ ਬਾਅਦ ਉਹ ਵਾਰ-ਵਾਰ ਨਹੀਂ ਟੁੱਟੇਗੀ ਅਤੇ ਮਜ਼ਬੂਤ ਸੜਕਾਂ ਹੀ ਬਣਾਈਆਂ ਜਾ ਰਹੀਆਂ ਹਨ। ਬਹਿਬਲ ਕਲਾਂ ਤੇ ਕੋਟਕਪੁਰਾ ਗੋਲੀਕਾਂਡ ਮਾਮਲੇ ਸੰਬੰਧੀ ਵਿਸ਼ੇਸ਼ ਜਾਂਚ ਟੀਮ ਨੇ ਆਪਣੀ ਸੀਲਬੰਦ ਸਟੇਟਸ ਰਿਪੋਰਟ ਵਧੀਕ ਸੈਸ਼ਨ ਜੱਜ ਰਾਜੀਵ ਕਾਲੜਾ ਦੀ ਅਦਾਲਤ ਵਿੱਚ ਪੇਸ਼ ਕਰ ਦਿੱਤੀ ਹੈ। ਇਹ ਰਿਪੋਰਟ ਵੀਹ ਜਨਵਰੀ ਨੂੰ ਅਦਾਲਤ ਵਿੱਚ ਖੋਲ੍ਹੇ ਜਾਣ ਦੀ ਸੰਭਾਵਨਾ ਹੈ। ਅਦਾਲਤ ਵਿੱਚ ਕੇਸ ਦੀ ਸੁਣਵਾਈ ਦੌਰਾਨ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ, ਸਾਬਕਾ ਡੀਜੀਪੀ ਸੁਮੇਧ ਸੈਣੀ ਅਤੇ ਤਤਕਾਲੀ ਆਈਜੀ ਪਰਮਰਾਜ ਸਿੰਘ ਉਮਰਾਨੰਗਲ ਵੀਡੀਓ ਕਾਨਫਰੰਸਿੰਗ ਰਾਹੀਂ ਅਦਾਲਤ ਵਿੱਚ ਪੇਸ਼ ਹੋਏ, ਜਦੋਂ ਕਿ ਸਾਬਕਾ ਐਸਐਸਪੀ ਚਰਨਜੀਤ ਸ਼ਰਮਾ, ਸੁਹੇਲ ਸਿੰਘ ਬਰਾੜ ਅਤੇ ਸਾਬਕਾ ਐਸਐਚਓ ਅਮਰਜੀਤ ਸਿੰਘ ਨਿੱਜੀ ਤੌਰ ਤੇ ਅਦਾਲਤ ਵਿੱਚ ਹਾਜ਼ਰ ਸਨ। ਅਦਾਲਤ ਨੇ ਕਿਹਾ ਕਿ ਬਹਿਬਲ ਅਤੇ ਕੋਟਕਪੁਰਾ ਗੋਲੀਕਾਂਡ ਵਿੱਚ ਮੁਲਜ਼ਮਾਂ ਖਿਲਾਫ ਦੋਸ਼ ਆਇਦ ਕਰਨ ਬਾਰੇ ਵੀਹ ਜਨਵਰੀ ਨੂੰ ਬਹਿਸ ਸੁਣੀ ਜਾਵੇਗੀ। ਅਦਾਲਤ ਵਿੱਚ ਸਟੇਟਸ ਰਿਪੋਰਟ ਪੇਸ਼ ਹੋਣ ਤੋਂ ਬਾਅਦ ਪਿਛਲੇ ਦੋ ਸਾਲਾਂ ਤੋਂ ਗੋਲੀਕਾਂਡ ਦੇ ਪੀੜਤਾਂ ਨੂੰ ਇਨਸਾਫ ਦਿਵਾਉਣ ਲਈ ਲੱਗੇ ਇਨਸਾਫ ਮੋਰਚੇ ਨੂੰ ਸਮਾਪਤ ਕਰਨ ਦਾ ਐਲਾਨ ਕੀਤਾ ਗਿਆ ਹੈ। ਅਮਰਗੜ੍ਹ ਤੋਂ ਆਪ ਵਿਧਾਇਕ ਜਸਵੰਤ ਸਿੰਘ ਗੱਜਣ ਮਾਜਰਾ ਤੇ ਈਡੀ ਨੇ ਵੱਡੀ ਕਾਰਵਾਈ ਕੀਤੀ ਹੈ। ਜਾਣਕਾਰੀ ਮੁਤਾਬਿਕ ਈਡੀ ਨੇ ਉਹਨਾਂ ਦੀ ਪੈਂਤੀ ਕਰੋੜ ਰੁਪਏ ਦੀ ਜਾਇਦਾਦ ਕੁਰਕ ਕੀਤੀ ਹੈ। ਦੱਸਿਆ ਜਾ ਰਿਹਾ ਹੈ ਕਿ ਈਡੀ ਨੇ ਇਹ ਕਾਰਵਾਈ ਬੈਂਕ ਕਰਜ਼ੇ ਨਾਲ ਸੰਬੰਧਿਤ ਮਨੀ ਲਾਂਡਰਿੰਗ ਦੇ ਮਾਮਲੇ ਵਿੱਚ ਕੀਤੀ ਹੈ ਅਤੇ ਗੱਜਣ ਮਾਜਰਾ ਦੀ ਤਾਰਾ ਕਾਰਪੋਰੇਸ਼ਨ ਕੰਪਨੀ ਦੀ ਜਾਇਦਾਦ ਵੀ ਕੁਰਕ ਕਰ ਲਈ ਗਈ ਹੈ। ਈਡੀ ਨੇ ਬਿਆਨ ਵਿੱਚ ਕਿਹਾ ਕਿ ਮਲੇਰਕੋਟਲਾ ਵਿੱਚ ਸਥਿਤ ਜਾਇਦਾਦ ਤਾਰਾ ਕਾਰਪੋਰੇਸ਼ਨ ਲਿਮਟਿਡ ਨਾਲ ਜੁੜੀ ਹੋਈ ਹੈ। ਮਨੀ ਲਾਂਡਰਿੰਗ ਰੋਕੂ ਕਾਨੂੰਨ ਦੇ ਤਹਿਤ ਅੰਤਮ ਹੁਕਮ ਜਾਰੀ ਕਰਕੇ ਜਾਇਦਾਦ ਕੁਰਕ ਕੀਤੀ ਗਈ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਜਿੱਥੇ ਪਿਛਲੇ ਕੁਝ ਸਾਲਾਂ ਤੋਂ ਪਾਰਟੀ ਛੱਡ ਚੁੱਕੇ ਸਾਰੇ ਆਗੂਆਂ ਨੂੰ ਮੁੜ ਪਾਰਟੀ ਵਿੱਚ ਸ਼ਾਮਿਲ ਹੋਣ ਦੀ ਅਪੀਲ ਕੀਤੀ ਗਈ ਹੈ, ਉੱਥੇ ਹੀ ਪਾਰਟੀ ਵਿੱਚੋਂ ਕੱਢੇ ਗਏ ਆਗੂ ਬੀਬੀ ਜਗੀਰ ਕੌਰ ਆਪਣੇ ਸਟੈਂਡ ਤੇ ਕਾਇਮ ਹਨ। ਉਹਨਾਂ ਨੇ ਕਿਹਾ ਕਿ ਮੈਂ ਕਦੇ ਵੀ ਖੁਦ ਪਾਰਟੀ ਨਹੀਂ ਛੱਡੀ, ਸਗੋਂ ਹਮੇਸ਼ਾ ਪਾਰਟੀ ਲਈ ਸਮਰਪਿਤ ਹਾਂ। ਬੀਬੀ ਜਗੀਰ ਕੌਰ ਨੇ ਸ਼ਰਤ ਰੱਖੀ ਹੈ ਕਿ ਉਹ ਪਾਰਟੀ ਨੂੰ ਮੁੜ ਸੁਰਜੀਤ ਕਰਨ ਲਈ ਤਿਆਰ ਹਨ, ਪਰ ਪਹਿਲਾਂ ਸੁਖਬੀਰ ਸਿੰਘ ਬਾਦਲ ਪਾਰਟੀ ਪ੍ਰਧਾਨ ਦਾ ਅਹੁਦਾ ਛੱਡਣ। ਦੱਸ ਦਈਏ ਕਿ ਅਕਾਲੀ ਦਲ ਨੇ ਪਿਛਲੇ ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚਾਰ ਵਾਰ ਪ੍ਰਧਾਨ ਰਹਿ ਚੁੱਕੀ ਬੀਬੀ ਜਗੀਰ ਕੌਰ ਨੂੰ ਪਾਰਟੀ ਵਿਰੋਧੀ ਗਤੀਵਿਧੀਆਂ 'ਚ ਸ਼ਾਮਿਲ ਹੋਣ ਅਤੇ ਸ਼੍ਰੋਮਣੀ ਕਮੇਟੀ ਨੂੰ ਤੋੜਨ ਦੀ ਸਾਜ਼ਿਸ਼ ਰਚਣ ਦੇ ਦੋਸ਼ ਹੇਠ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ 'ਚੋਂ ਕੱਢ ਦਿੱਤਾ ਸੀ। ਬੀਬੀ ਜਗੀਰ ਕੌਰ ਦਾ ਕਹਿਣਾ ਹੈ ਕਿ ਨਾ ਤਾਂ ਮੈਂ ਅਕਾਲੀ ਦਲ ਤੋਂ ਅਸਤੀਫਾ ਦਿੱਤਾ ਹੈ ਤੇ ਨਾ ਹੀ ਕਿਸੇ ਹੋਰ ਪਾਰਟੀ ਵਿੱਚ ਸ਼ਾਮਿਲ ਹੋਈ ਹਾਂ। ਇਸ ਲਈ ਮੁੜ ਪਾਰਟੀ ਵਿੱਚ ਸ਼ਾਮਿਲ ਹੋਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ, ਕਿਉਂਕਿ ਮੈਂ ਆਖਰੀ ਸਾਹ ਤੱਕ ਅਕਾਲੀ ਹੀ ਰਹਾਂਗੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਪੰਜਾਬ ਦੇ ਮੁੱਖ ਮੰਤਰੀ bhagwant mann ਵੱਲੋਂ ਦਸਵੇਂ ਪਾਤਸ਼ਾਹ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਦੀ ਸ਼ਹਾਦਤ ਮਾਤਮ ਜਾਂ ਸੋਗ ਦਾ ਨਹੀਂ, ਸਗੋਂ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਐਡਵੋਕੇਟ ਧਾਮੀ ਨੇ ਕਿਹਾ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਦੀ ਸ਼ਹਾਦਤ ਮਾਤਮ ਜਾਂ ਸੋਗ ਦਾ ਨਹੀਂ, ਸਗੋਂ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਸਾਹਿਬਜ਼ਾਦਿਆਂ ਨੇ ਹੱਕ, ਸੱਚ ਅਤੇ ਧਰਮ ਦੀ ਖਾਤਰ ਆਪਣੇ ਆਪ ਨੂੰ ਕੁਰਬਾਨ ਕਰਨ ਦਾ ਫੈਸਲਾ ਲੈ ਕੇ ਦੁਨੀਆ ਦੇ ਧਾਰਮਿਕ ਇਤਿਹਾਸ ਅੰਦਰ ਲਾਸਨੀ ਅਤੇ ਵਿਲੱਖਣ ਪੈੜ ਪਾਈ ਹੈ। ਸਾਹਿਬਜ਼ਾਦਿਆਂ ਦੀ ਉਮਰ ਭਾਵੇਂ ਛੋਟੀ ਸੀ, ਪਰ ਉਹਨਾਂ ਦੀ ਸਿੱਖੀ ਪ੍ਰਤੀ ਦ੍ਰਿੜਤਾ ਕੋੜ ਉਮਰ ਤੋਂ ਘੱਟ ਨਹੀਂ ਸੀ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਕਿਹਾ ਕਿ ਮੁੱਖ ਮੰਤਰੀ bhagwant mann ਸਿੱਖ ਇਤਿਹਾਸ ਤੇ ਸਿਧਾਂਤਾਂ ਦੀ ਭਾਵਨਾ ਨੂੰ ਦਰਕਿਨਾਰ ਨਾ ਕਰੇ। ਉਹਨਾਂ ਨੇ ਕਿਹਾ ਕਿ ਇਤਿਹਾਸ ਇਸ ਗੱਲ ਦਾ ਗਵਾਹ ਹੈ ਕਿ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਅਤੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੀਆਂ ਪੈੜਾਂ ਤੇ ਚੱਲਦਿਆਂ ਸਾਹਿਬਜ਼ਾਦਿਆਂ ਨੇ ਸ਼ਹਾਦਤਾਂ ਦਿੱਤੀਆਂ ਹਨ। ਪੰਜਾਬ ਵਿਜੀਲੈਂਸ ਬਿਊਰੋ ਨੇ ਸੂਬੇ ਵਿੱਚ ਭ੍ਰਿਸ਼ਟਾਚਾਰ ਵਿਰੁੱਧ ਵਿੱਢੀ ਮੁਹਿੰਮ ਦੌਰਾਨ ਸ਼ੁੱਕਰਵਾਰ ਨੂੰ ਪੁਲਿਸ ਚੌਂਕੀ ਗੋਲੇਵਾਲਾ, ਥਾਣਾ ਸਦਰ ਫਰੀਦਕੋਟ ਵਿਖੇ ਤਾਇਨਾਤ ਸਹਾਇਕ ਸਬ ਇੰਸਪੈਕਟਰ ਹਰਵਿੰਦਰ ਸਿੰਘ ਨੂੰ ਗਿਆਰਾਂ ਹਜ਼ਾਰ ਪੰਜ ਸੌ ਰੁਪਏ ਦੀ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਰਾਜ ਵਿਜੀਲੈਂਸ ਬਿਊਰੋ ਦੇ ਸਰਕਾਰੀ ਬੁਲਾਰੇ ਨੇ ਦੱਸਿਆ ਕਿ ਉਪਰੋਕਤ ਮੁਲਜ਼ਮ ਨੂੰ ਦਿਲਪ੍ਰੀਤ ਸਿੰਘ ਵਾਸੀ ਪਿੰਡ ਗੋਲੇਵਾਲਾ, ਜ਼ਿਲ੍ਹਾ ਫਰੀਦਕੋਟ ਵੱਲੋਂ ਦਰਜ ਕਰਵਾਈ ਗਈ ਸ਼ਿਕਾਇਤ ਦੇ ਆਧਾਰ ਤੇ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਨੇ ਦੱਸਿਆ ਕਿ ਸ਼ਿਕਾਇਤਕਰਤਾ ਨੇ ਵਿਜੀਲੈਂਸ ਬਿਊਰੋ ਕੋਲ ਪਹੁੰਚ ਕਰਕੇ ਦੋਸ਼ ਲਾਇਆ ਕਿ ਉਕਤ ਪੁਲਿਸ ਮੁਲਾਜ਼ਮ ਉਸਦੇ ਅਤੇ ਉਸਦੇ ਭਰਾ ਖਿਲਾਫ ਥਾਣਾ ਸਦਰ ਫਰੀਦਕੋਟ ਵਿੱਚ ਦਰਜ ਹੋਏ ਇੱਕ ਪੁਲਿਸ ਕੇਸ ਸੰਬੰਧੀ ਜ਼ਮਾਨਤੀ ਬਾਂਡ ਕਬੂਲਣ ਬਦਲੇ ਪੰਦਰਾਂ ਹਜ਼ਾਰ ਰੁਪਏ ਦੀ ਰਿਸ਼ਵਤ ਦੀ ਮੰਗ ਕਰ ਰਿਹਾ ਹੈ। ਸ਼ਿਕਾਇਤਕਰਤਾ ਨੇ ਰਿਸ਼ਵਤ ਦੀ ਮੰਗ ਕਰਦੇ ਹੋਏ ਉਕਤ ਪੁਲਿਸ ਮੁਲਾਜ਼ਮ ਨਾਲ ਹੋਈ ਗੱਲਬਾਤ ਦੀ ਆਡੀਓ ਰਿਕਾਰਡ ਵੀ ਕਰ ਲਈ, ਜੋ ਕਿ ਸਬੂਤ ਵਜੋਂ ਉਸਨੇ ਵਿਜੀਲੈਂਸ ਬਿਊਰੋ ਨੂੰ ਸੌਂਪ ਦਿੱਤੀ ਅਤੇ ਜਿਸ ਤੋਂ ਬਾਅਦ ਵਿਜੀਲੈਂਸ ਬਿਊਰੋ ਫਿਰੋਜ਼ਪੁਰ ਰੇਂਜ ਨੇ ਸ਼ਿਕਾਇਤ ਦੀ ਮੁੱਢਲੀ ਜਾਂਚ ਤੋਂ ਬਾਅਦ ਜਾਲ ਵਿਛਾਇਆ ਤੇ ਉਕਤ ਪੁਲਿਸ ਮੁਲਾਜ਼ਮ ਨੂੰ ਦੋ ਸਰਕਾਰੀ ਗਵਾਹਾਂ ਦੀ ਹਾਜ਼ਰੀ ਵਿੱਚ ਸ਼ਿਕਾਇਤਕਰਤਾ ਤੋਂ ਗਿਆਰਾਂ ਹਜ਼ਾਰ ਪੰਜ ਸੌ ਰੁਪਏ ਦੀ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕਰ ਲਿਆ ਤੇ ਰਿਸ਼ਵਤ ਦੇ ਪੈਸੇ ਵੀ ਬਰਾਮਦ ਕਰ ਲਏ ਗਏ ਹਨ। ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮ ਸਿੰਘ ਮਜੀਠੀਆ ਨੇ ਪੰਜਾਬ ਦੀਆਂ ਜੇਲ੍ਹਾਂ ਦੇ ਮੁੱਦੇ ਤੇ ਪੰਜਾਬ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਘੇਰਿਆ ਹੈ। ਨਾਲ ਹੀ ਉਹਨਾਂ ਨੇ ਫਿਰੋਜ਼ਪੁਰ ਜੇਲ੍ਹ ਬਾਰੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਹੁਕਮ ਦਾ ਹਵਾਲਾ ਦੇ ਕੇ ਸਵਾਲ ਚੁੱਕੇ ਹਨ। ਬਿਕਰਮ ਮਜੀਠੀਆ ਨੇ ਟਵੀਟ ਕਰਦਿਆਂ ਕਿਹਾ ਕਿ bhagwant mann ਸਾਹਿਬ ਦੇ ਬੁਰੀ ਤਰ੍ਹਾਂ ਫੇਲ ਹੋਣ ਕਾਰਨ ਹੁਣ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਆਪ ਸਰਕਾਰ ਦੀ ਖਿਚਾਈ ਸ਼ੁਰੂ ਕਰ ਦਿੱਤੀ ਹੈ। ਬਾਰਡਰ ਸਟੇਟ ਦੀਆਂ ਜੇਲ੍ਹਾਂ ਵਿੱਚੋਂ ਗੈਂਗਸਟਰ ਆਪਣੇ ਧੰਦੇ ਚਲਾ ਰਹੇ ਹਨ। ਕਤਲ, ਫਿਰੌਤੀਆਂ, ਲੁੱਟਾਂ ਖੋਹਾਂ ਆਮ ਹੋ ਗਈਆਂ ਹਨ। ਨੌ ਮਹੀਨਿਆਂ ਵਿੱਚ ਇਕੱਲੀ ਫਿਰੋਜ਼ਪੁਰ ਜੇਲ੍ਹ ਵਿੱਚੋਂ ਤਰਤਾਲੀ ਸੌ ਕਾਲਾਂ, ਲਾਰੈਂਸ ਬਿਸ਼ਨੋਈ ਦੀ ਇੰਟਰਵਿਊ, ਗੈਂਗਸਟਰ ਦੀ ਸੈਲਫੀ, ਨਸ਼ਿਆਂ ਦਾ ਕਾਰੋਬਾਰ ਜੇਲ੍ਹਾਂ ਵਿੱਚੋਂ ਹੀ ਚੱਲ ਰਿਹਾ ਹੈ। bhagwant mann ਬੁਰੀ ਤਰ੍ਹਾਂ ਫੇਲ, ਆਪਣੇ ਪਰਿਵਾਰ ਲਈ ਭਾਰੀ ਸੁਰੱਖਿਆ ਦਾ ਪ੍ਰਬੰਧ ਕਰਨ ਦੀ ਜਗ੍ਹਾ ਜੇਕਰ ਇਹ ਸੁਰੱਖਿਆ ਪੰਜਾਬ ਦੀ ਜੇਲ੍ਹ ਵਿੱਚ ਦਿੱਤੀ ਜਾਂਦੀ ਤੇ ਪੰਜਾਬ ਦੇ ਹਾਲਾਤ ਬਿਹਤਰ ਹੋਣੇ ਸਨ।
ਜਗਰਾਉਂ ਦੇ ਵਿੱਚ ਜੋ ਪ੍ਰਤਾਪ ਬਾਜਵਾ ਬੋਲਿਆ, ਬਹੁਤ ਬਹੁਤ ਹੀ ਗਲਤ ਬੋਲਿਆ। ਉਦੋਂ ਉਹਦੇ ਬੋਲ ਵੀ ਸੁਣਨ ਲਈ ਲੋਕ ਤਿਆਰ ਨਹੀਂ ਸੀ। ਸਭ ਤੋਂ ਪਹਿਲਾਂ ਉਹਨੇ ਉੱਥੇ ਜਦੋਂ ਬੋਲ ਰਿਹਾ ਸੀ ਤੇ ਲੋਕ ਉੱਠ ਰਹੇ ਸੀ, ਤੁਸੀਂ ਉਹਦੀ ਵੀਡੀਓ ਦੇਖੀ। ਇੱਕ ਬੰਦੇ ਨੇ ਆ ਕੇ ਵਾਹਿਗੁਰੂ ਦਾ ਆਸਰਾ ਲੈ ਕੇ ਫਿਰ ਲੋਕਾਂ ਨੂੰ ਕਿਹਾ ਜੀ ਬਾਜਵੇ ਨੂੰ ਸੁਣ ਲਓ। ਪਹਿਲਾਂ ਤਾਂ ਇਹਨਾਂ ਲੋਕਾਂ ਨੂੰ ਆਪ ਹੀ ਸਮਝ ਆਉਣੀ ਚਾਹੀਦੀ ਹੈ ਕਿ ਤੁਹਾਡੇ ਬਾਰੇ ਲੋਕ ਇੰਨਾ ਜਾਣਦੇ, ਤੁਹਾਨੂੰ ਕੋਈ ਸੁਣਨ ਲਈ ਵੀ ਰਾਜੀ ਨਹੀਂ ਗਾ ਕਿ ਤੁਸੀਂ ਮੁੜ ਕੇ ਵਾਹਿਗੁਰੂ ਦਾ ਆਸਰਾ ਲੈਂਦੇ ਹੋ। ਦੂਜੀ ਗੱਲ ਉਹਨੇ ਜਿਹੜੀ ਬੋਲੀ, ਉਹ ਗੱਲ ਮੈਨੂੰ ਬਹੁਤ ਜ਼ਿਆਦਾ ਮੇਰੇ ਸੀਨੇ ਨੂੰ ਲੱਗੀ ਹੈ। ਉਸ ਬੰਦੇ ਨੇ ਪੰਜਾਬ ਦੇ ਕਰੋੜਾਂ ਕਿਰਤੀਆਂ ਦਾ, ਕਾਮਿਆਂ ਦਾ, ਕਲਾਕਾਰਾਂ ਦਾ, ਛੋਟੇ ਵੱਡੇ ਕਲਾਕਾਰਾਂ ਦਾ, ਕੰਮ ਕਰਨ ਵਾਲੇ ਜਿਹੜੇ ਅਸੀਂ ਲੋਕ ਬੈਠੇ ਸਾਰੇ, ਉਹ ਕਹਿੰਦਾ ਕੀ? ਕਹਿੰਦਾ ਜੀ ਤੁਸੀਂ ਛੇ ਸੌ ਰੁਪਈਆ ਦਿਹਾੜੀ ਲੈਣ ਵਾਲੇ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾ ਦਿੱਤਾ। ਸਰ, ਅਸੀਂ ਸਿੱਖ ਧਰਮ ਨਾਲ ਸੰਬੰਧਿਤ ਬੰਦੇ, ਸਾਡਾ ਮੁੱਖ ਮੰਤਰੀ ਲੋਕਾਂ ਦੇ ਸਰ ਜ਼ਮੀਨਾਂ ਮੱਲ ਕੇ, ਲੋਕਾਂ ਦੇ ਹੋਟਲ ਮੱਲ ਕੇ, ਲੋਕਾਂ ਦੀਆਂ ਜਾਇਦਾਦਾਂ ਤੇ ਕਬਜ਼ਾ ਕਰਕੇ bhagwant mann ਮੁੱਖ ਮੰਤਰੀ ਨਹੀਂ ਬਣਿਆ, ਨਸ਼ੇ ਵੇਚ ਕੇ ਨਹੀਂ ਬਣਿਆ, ਉਹ ਛੇ ਸੌ ਰੁਪਈਏ ਕਿਰਤ ਕਰਕੇ ਬਣਿਆ। ਪਹਿਲਾਂ ਤਾਂ ਮੈਂ ਬਾਜਵੇ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਤੂੰ ਕਿਰਤੀਆਂ ਦਾ ਅਪਮਾਨ ਕੀਤਾ, ਕੰਮ ਕਰਨ ਵਾਲਿਆਂ ਦਾ ਅਪਮਾਨ ਕੀਤਾ, ਕਲਾਕਾਰਾਂ ਦਾ ਅਪਮਾਨ ਕੀਤਾ। ਬਹੁਤ ਸਾਰੇ ਕਲਾਕਾਰ ਪੰਜਾਬ 'ਚ ਇੱਦਾਂ ਦੇ। ਕੀ ਪੰਜਾਬ ਦਾ ਮੁੱਖ ਮੰਤਰੀ ਇਕੱਲੇ ਲਟੇਰਿਆਂ ਦਾ ਬਣ ਸਕਦਾ? ਇਹਨਾਂ ਅਮੀਰਾਂ ਦੇ ਕਾਕੇ ਬਣ ਸਕਦੇ? ਅਸੀਂ ਨਹੀਂ ਬਣ ਸਕਦੇ। ਪੰਜਾਬ ਦੇ ਆਮ ਬੰਦੇ ਨਹੀਂ ਬਣ ਸਕਦੇ। ਜਿਹੜਾ ਬੰਦਾ ਦਿਹਾੜੀ ਕਰਦਾ, ਕੀ ਉਹ ਵੋਟਾਂ ਦੇ ਵਿੱਚ ਖੜਾ ਨਹੀਂ ਹੋ ਸਕਦਾ? ਉਹ ਐਮਐਲਏ ਐਮਪੀ ਨਹੀਂ ਬਣ ਸਕਦਾ?
ਬਾਜਵੇ ਨੂੰ ਮਤਲਬ ਇਹ ਗੱਲ ਕਰਦੇ ਸ਼ਰਮ ਆਉਣੀ ਚਾਹੀਦੀ ਵੀ ਕਿੱਦਾਂ ਦੀਆਂ ਗੱਲਾਂ ਕਰਦੇ ਲੋਕ। ਇਹ ਗੱਲ ਮਤਲਬ ਇੰਨੀ ਨੀਵੇਂ ਲੈਵਲ ਦੀ ਉਹਨੇ ਕੀਤੀ ਆ। ਤੁਸੀਂ ਯਾਰ ਅੱਗੇ ਜਾ ਕੇ ਕੀ ਕਹਿੰਦਾ, ਤਿੰਨ ਚਾਰ ਉਹਨਾਂ ਉਹ ਕਹਿ ਚੁੱਕਾ, ਕਹਿੰਦਾ ਜੀ ਜੋ ਰੋਹਤਕ ਤੋਂ, ਹਰਿਆਣੇ ਚੋਂ ਕਿਤੇ ਵੀ ਤੁਸੀਂ ਗਾਵਾਂ ਜਾਂ ਮੱਝਾਂ ਲੈ ਕੇ ਆਉਂਦੇ ਸੀ, ਨਸਲਾਂ ਵੇਖ ਕੇ ਲਿਆਉਂਦੇ ਸੀਗੇ ਤੁਸੀਂ। ਤੁਸੀਂ ਜਿਨ੍ਹਾਂ ਨੂੰ ਵੋਟਾਂ ਪਾਈਆਂ ਇਹਨਾਂ ਨੂੰ ਨਸਲਾਂ ਨਹੀਂ ਵੇਖੀ। ਕਦੀ ਕਹਿ ਦਿੰਦਾ ਮਟੀਰੀਅਲ ਕਿੱਦਾਂ ਦਾ। ਮੈਂ ਬਾਜਵੇ ਨੂੰ ਚੈਲੰਜ ਕਰਨਾ ਚਾਹੁੰਦਾ ਕਿ ਤੂੰ ਪਹਿਲਾਂ ਆਪਣਾ ਮਟੀਰੀਅਲ ਦੱਸ, ਤੇਰਾ ਕੀ, ਤੇਰੀ ਆਪਣੀ ਨਸਲ ਕਿਹੜੀ ਹੈ, ਪਹਿਲਾਂ ਇਹ ਦੱਸ। ਤੂੰ ਤੂੰ ਇੱਥੇ ਮਾਝੇ ਦਾ ਹੀ, ਸਾਨੂੰ ਪਤਾ ਹੈ। ਤੂੰ ਪਹਿਲਾਂ ਆਪਣੀ ਦੱਸ, ਤੇਰੀ ਨਸਲ ਕੀ ਹੈ। ਇਹ ਜਿਹੜੇ ਬੰਦੇ ਮਾਨ ਸਾਹਿਬ ਦੇ ਨਾਲ ਬਾਨਵੇਂ ਬੰਦੇ ਬਣੇ ਆ, ਇਹ ਬੰਦੇ ਤੇ ਆਮ ਘਰਾਂ ਦੇ ਮੁੰਡੇ ਆ, ਆਮ ਘਰਾਂ ਦੇ ਆ। ਜਿਹੜਾ ਤੁਸੀਂ ਸਾਨੂੰ ਘੜੀ ਪਿੱਛੋਂ ਦੱਸਦੇ ਹੋ, ਤੁਹਾਡਾ ਮਟੀਰੀਅਲ ਪਤਾ ਨਹੀਂ ਤੁਹਾਨੂੰ ਕੀ ਹੈ, ਤੁਹਾਨੂੰ ਪਤਾ ਨਹੀਂਗਾ। ਸਾਡੇ ਮੂੰਹੋਂ ਖਵਾਓਗੇ ਮੁੜ ਕੇ ਇਹ ਗੱਲਾਂ। ਜੇ ਨਹੀਂ ਕਹਿਣੋਂ ਹਟੋਗੇ ਫਿਰ ਸਭ ਤੁਸੀਂ ਭੁੱਲੇ ਜੋ ਤੁਸੀਂ ਕੀ ਕੁਝ ਕੀਤਾ, ਤੁਹਾਡੇ ਵੱਡਿਆਂ ਨੇ ਕੀ ਕੀਤਾ। ਜੇ ਤੁਸੀਂ ਅੱਗੇ ਏਦਾਂ ਬੋਲੋਗੇ ਤੇ ਸਭ ਜੋ ਬੋਲੋਗੇ ਉਹ ਵਾਪਸ ਆਊਗਾ ਉਦਾਂ ਦਾ। ਸੋ ਪਹਿਲਾਂ ਤੇ ਜੇ ਉਹ ਬੰਦਾ ਹੈ, ਜੇ ਉਹ ਲੀਡਰ ਹੈ, ਤੇ ਪਹਿਲਾਂ ਤਾਂ ਉਹਨੂੰ ਆਪਣਾ ਸਰ ਆਪਣੀ ਨਸਲ ਦੱਸੇ ਵੀ ਉਹਦੀ ਕਿਹੜੀ ਨਸਲ ਹੈ। ਪਹਿਲਾਂ ਉਹ ਇਹ ਦੱਸੇ ਕਿ ਤੇਰੀ ਕਿਹੜੀ ਨਸਲ ਹੈ, ਤੂੰ ਕਿਹੜੀ ਨਸਲ ਚੋਂ ਆ। ਉਹ ਆਪਣੀ ਨਸਲ ਕਲੀਅਰ ਕਰੇ ਕਿ ਤੇਰੀ ਨਸਲ ਕਿਹੜੀ ਆ। ਯਾਰ ਤੂੰ ਸਾਡੀਆਂ ਨਸਲਾਂ ਕਹਿੰਦਾ, ਤੈਨੂੰ ਅਸੀਂ ਦੱਸਦੇ ਆ, ਜਗਦੇਖਲਾ ਪਿੰਡ ਆ, ਤੈਨੂੰ ਦੱਸਦੇ ਕਿਹੜੀ ਨਸਲ ਹੈ ਸਾਡੀ ਆ, ਤੈਨੂੰ ਦੱਸਦੇ ਨਸਲ ਤੇਰੀ ਕਿਹੜੀ, ਤੇਰੀ ਨਸਲ ਜਾਣਦੇ ਸਾਰੇ ਲੋਕ। ਤੁਹਾਡਾ ਲੋਕਾਂ ਦੀ ਲੁੱਟ ਖੋਹ ਕਰਕੇ ਤੁਸੀਂ ਕਬਜ਼ੇ ਕਰ ਕਰਕੇ ਦੋ ਨੰਬਰ ਦਾ ਪੈਸਾ ਬਣਾਇਆ। ਉਸ ਬੰਦੇ ਦੇ ਵਿਚਾਰੇ ਤੇ ਹੱਥ ਚੁੱਕਦੇ ਜਿਹੜਾ ਬੰਦਾ ਛੇ ਸੌ ਰੁਪਈਆ ਦਿਹਾੜੀ ਕਰਕੇ ਆਪਣੇ ਪਿਤਾ ਮਾਸਟਰ ਮਹਿੰਦਰ ਸਿੰਘ ਦਾ ਨਾਂ ਤੇ ਰੋਸ਼ਨ ਕਰਦਾ ਰਿਹਾ। ਇੱਕ ਇੱਕ ਬੰਦੇ ਦਾ ਦੱਸਾਂਗੇ ਵੀ ਇਹ ਕੀ ਆ ਤੇ ਕੀ ਨਹੀਂ ਹੈ। ਸਾਡੇ ਸਾਡੀਆਂ ਨਸਲਾਂ ਦੱਸਦੇ ਆ, ਅਸੀਂ ਇਹਨਾਂ ਦੀਆਂ ਨਸਲਾਂ ਦੱਸਾਂਗੇ। ਤੇ ਜੇ ਬਾਜਵੇ ਦਮ ਹੈ ਤਾਂ ਆਪਣੀ ਨਸਲ ਦੱਸ, ਕਿਹੜਾ ਮਟੀਰੀਅਲ ਹੈ ਬਾਜਵਾ ਸਾਹਿਬ ਤੁਹਾਡਾ, ਉਹ ਦੱਸੋ ਤੁਸੀਂ ਕਿਹੜਾ ਮਟੀਰੀਅਲ ਹੈ। ਨਹੀਂ ਤਾਂ ਅਸੀਂ ਦੱਸਿਆ ਕਰਾਂਗੇ ਮੁੜ ਕੇ ਵੀ ਤੁਹਾਡਾ ਕੀ ਮਟੀਰੀਅਲ ਹੈ। ਉਹਦੇ ਪ੍ਰਧਾਨ ਨੂੰ ਕਹਿਣਾ ਚਾਹੁੰਦਾ ਰਾਜੇ ਵੜਿੰਗ ਨੂੰ ਕਿ ਸਰ ਬੰਦ ਕਰੋ ਇਹ ਕੰਮ, ਸਾਡੀਆਂ ਨਸਲਾਂ ਪੁੱਛਦੇ, ਅਸੀਂ ਤੁਹਾਡੀਆਂ ਨਸਲਾਂ ਪੁੱਛਿਆ ਕਰਾਂਗੇ, ਦੱਸੋ ਕਿਹੜੀ ਨਸਲ ਦੇ ਚ। ਆਪਣੇ ਬੰਦੇ ਨੂੰ ਡੱਕੋ ਇਹਨੂੰ, ਇਹਦੀ ਜ਼ਬਾਨ ਨੂੰ ਲਗਾਮ ਦਿਓ ਇਹਦੀ ਨੂੰ। ਇਹਨੂੰ ਕਈ ਵਾਰ ਕਹਿ ਚੁੱਕਿਆ ਕਿ ਤੂੰ ਬੰਦ ਕਰ ਇਹ ਕੰਮ ਜਿਹੜਾ ਕਹਿੰਦਾ। ਲੋਕਾਂ ਦਾ ਫਤਵਾ ਸਰ, ਤੁਸੀਂ ਸਾਨੂੰ ਦੱਸ ਦਿਓ। ਬਾਨਵੇਂ ਸੀਟਾਂ ਲੋਕਾਂ ਨੇ ਦੱਸੀਆਂ, ਵੇਖ ਕੇ ਵੇਖ ਕੇ ਦਿੱਤੀਆਂ। ਇਹ ਕੀ ਕਹਿੰਦਾ ਬਾਜਵਾ? ਕਹਿੰਦਾ ਬੱਤੀ ਨੇ ਮੇਰੇ ਕੋਲ ਜੀ ਆਮ ਆਦਮੀ ਪਾਰਟੀ ਦੇ। ਲੈ ਤੂੰ ਦੱਸ ਸਿੱਧੂ ਹੈਗਾ ਤੇਰੇ ਨਾਲ? ਇਹ ਦੱਸ ਮੇਰਾ ਸਿੱਧੂ ਹੈਗਾ? ਤੂੰ ਤਾਂ ਬੜੀਆਂ ਫੜਾਂ ਮਾਰਦਾ, ਇੰਨਾ ਝੂਠ ਬੋਲਦਾ, ਮੈਂ ਪਹਿਲੀ ਵਾਰ ਬੰਦਾ ਵੇਖਿਆ ਕੱਲ ਝੂਠ ਬੋਲਿਆ। ਕਹਿੰਦਾ ਜੀ ਇੱਕ ਸੌ ਪਚਵੰਜਾ ਗੱਡੀਆਂ ਦਾ ਕਾਫਲਾ ਹੁੰਦਾ ਮਾਨ ਸਾਹਿਬ ਦੇ ਨਾਲ, ਇੱਕ ਸੌ ਪਚਵੰਜਾ। ਵੇਖੋ ਕਿੰਨੀ ਕਿੰਨਾ ਝੂਠ। ਪੱਗ ਕਿੱਦਾਂ ਸੋਹਣੀ ਬੰਨੀ, ਕੋਟੀ ਕਿੱਦਾਂ ਪਾਈ ਹੈ, ਵੈਲ ਐਜੂਕੇਟਡ ਲੱਗਦਾ, ਵੈਲ ਐਜੂਕੇਟਡ ਝੂਠ ਬੋਲਦਾ। ਜੇ ਕਿ ਬੰਦੇ ਨੇ ਪੜ੍ਹਿਆ ਲਿਖਿਆ ਵਾਲਾ ਝੂਠ ਸੁਣਨਾ ਹੋਵੇ ਨਾ, ਪ੍ਰਤਾਪ ਬਾਜਵੇ ਤੋਂ ਸੁਣੇ। ਸਰ ਅਗਲੇ ਹਫਤੇ ਤੋਂ ਇਹਨਾਂ ਦੀਆਂ ਨਸਲਾਂ ਤੇ ਇਹਨਾਂ ਦਾ ਮਟੀਰੀਅਲ ਲੋਕਾਂ ਨੂੰ ਦਿਖਾਵਾਂਗੇ ਵੀ ਇਹ ਕਿਹੜੇ ਮਟੀਰੀਅਲ ਦੇ ਬਣੇ ਤੇ ਕਿਹੜੀਆਂ ਨਸਲਾਂ ਦੇ ਬਣੇ।
ਬਰਾੜ ਸਾਹਿਬ, ਅੱਜ ਅ, ਕੀ ਕੁਝ ਡਿਸਾਈਡ ਹੋਇਆ, ਮੀਟਿੰਗ ਹੋਈ ਹੈਗੀ ਹੈ ਤੁਹਾਡੀ?
ਦੇਖੋ ਜੀ, ਅੱਜ ਦੀ ਮੀਟਿੰਗ ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਦੀ ਪ੍ਰਧਾਨਗੀ ਵਿੱਚ ਹੋਈ ਹੈ। ਉਹਦੇ ਵਿੱਚ ਸਾਰੇ ਹੀ ਲੀਡਰਸ ਨੇ ਆਪਦੀ ਆਪਦੀ ਰਾਏ ਦਿੱਤੀ ਹੈ।
ਉਸ ਤੋਂ ਬਾਅਦ ਇਹ ਫੈਸਲਾ ਹੋਇਆ, ਢੀਂਡਸਾ ਸਾਹਿਬ ਨੂੰ ਸਾਰਿਆਂ ਨੇ ਅਧਿਕਾਰ ਦਿੱਤਾ ਕਿ ਉਹ ਕਮੇਟੀ ਬਣਾਉਣ ਅਤੇ ਜਿਹੜੇ ਕੋਈ ਜ਼ਿਲ੍ਹਾ ਲੈਵਲ ਤੇ ਸਾਰੇ ਵਰਕਰ ਸਾਹਿਬਾਨਾਂ ਦੀ ਰਾਏ ਲੈ ਕੇ ਉਸ ਮੁਤਾਬਕ ਜਿਹੜੀ ਹੈ ਫਿਰ ਪਾਰਟੀ ਜੋ ਵੀ ਫੈਸਲਾ ਕਰੇਗੀ ਉਹ ਸਭ ਨੂੰ ਪ੍ਰਵਾਨਿਤ ਹੋਏਗਾ। ਸੋ ਉਹ ਚੀਜ਼ ਤੇ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਢੀਂਡਸਾ ਸਾਹਿਬ ਨੂੰ ਅਧਿਕਾਰ ਦਿੱਤੇ ਨੇ ਤੇ ਢੀਂਡਸਾ ਸਾਹਿਬ ਹੁਣ ਕਮੇਟੀ ਬਣਾ ਕੇ ਜਿਹੜਾ ਭਵਿੱਖ ਵਿੱਚ ਸਾਰੀ ਜਿਹੜੀ ਸਾਡੀ ਪਾਰਟੀ ਦੀ ਲੀਡਰਸ਼ਿਪ ਹੈ ਡਿਸਟ੍ਰਿਕਟ ਲੈਵਲ ਤੋਂ ਲੈ ਕੇ ਉਹ ਸਾਰੇ ਨਾਲ ਸਮੇਂ ਬੰਦ ਤਰੀਕੇ ਦੇ ਨਾਲ ਉਹਨਾਂ ਨਾਲ ਗੱਲ ਕਰਕੇ ਆਪਦੀ ਜਿਹੜੀ ਰਿਪੋਰਟ ਦੇ।
ਢੀਂਡਸਾ ਸਾਹਿਬ, ਮਨਜੀਤ ਸਿੰਘ ਭੂਮਾ ਉਹਨਾਂ ਵੱਲੋਂ ਕਿਹਾ ਗਿਆ ਕਿ ਉਹ
ਕੋਈ ਕੋਈ
ਦੇਖੋ ਕੋਈ ਜਿਹੜੀ ਦੇਖੋ ਗੱਲ ਸਾਰਿਆਂ ਨੇ ਲੋਕਾਂ ਨੇ ਆਪਦੀ ਗੱਲ ਰੱਖੀ ਹੈ, ਪਰ ਜਿਹੜੇ ਮੈਂ ਤੁਹਾਨੂੰ ਗੱਲ ਕਹੀ ਸਾਰੀ ਸਰਬਸੰਮਤੀ ਦੇ ਨਾਲ ਇਹ ਗੱਲ ਉੱਥੇ ਜਿਹੜਾ ਫੈਸਲਾ ਹੋਇਆ ਤੇ ਉਹ ਮੈਂ ਤੁਹਾਨੂੰ ਦੱਸਤਾ ਵੀ ਸਰਬਸੰਮਤੀ ਨਾਲ ਹੋਇਆ।
ਢੀਂਡਸਾ ਸਾਹਿਬ, ਲੇਕਿਨ ਸੈਂਟੀਮੈਂਟ, ਇੱਕ ਸੈਂਟੀਮੈਂਟ ਕੀ ਹੈਗਾ ਹੈ?
ਕਿੰਨੇ ਕਿੰਨੇ ਡੈਡਲਾਈਨ ਔਰ ਕਿੰਨੇ ਕੁ ਦਿਨਾਂ, ਕਿੰਨੇ ਕੁ ਮੈਂਬਰਾਂ ਦੀ ਕਮੇਟੀ ਹੋਏਗੀ?
ਡੈਡਲਾਈਨ ਵਿਦਨ ਵਿਦਨ ਹਜੇ ਕੋਈ ਉਹ ਢੀਂਡਸਾ ਸਾਹਿਬ ਡਿਸਾਈਡ ਕਰਨਗੇ, ਜਿਹੜਾ ਦੋ ਹਫ ਦੋ ਦੋ ਹਫ਼ਤਿਆਂ ਦੇ ਵਿੱਚ ਵਿੱਚ ਜਿਹੜਾ ਹੈ ਉਹ ਆਪਦੀ ਢੀਂਡਸਾ ਸਾਹਿਬ ਨਾਲ ਜਿਹੜੀ ਆਪਦੀ ਰਿਪੋਰਟ ਦੇਣਗੇ।
ਢੀਂਡਸਾ ਸਾਹਿਬ, ਕੋਈ ਸੈਂਟੀਮੈਂਟ, ਇੱਕ ਜਨਰਲ ਸੈਂਟੀਮੈਂਟ ਕੀ ਹੈਗਾ? They should go with alliance, no?
ਦੇਖੋ ਕੋਈ ਨਹੀਂ, ਦੇਖੋ ਗੱਲ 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 ਮੈਂ ਹੋਰ ਕੁਝ ਨਹੀਂ ਡਿਸਕਲੋਜ਼ ਕਰ ਸਕਦਾ। ਮੈਂ ਸਿਰਫ ਤੁਹਾਨੂੰ ਫੇਰ ਦੁਬਾਰਾ ਇਹ ਕਹਿੰਦਾ ਵੀ ਸਾਰਿਆਂ ਨੇ ਆਪਦੀ ਗੱਲ ਰੱਖੀ ਹੈ ਤੇ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਉਸ ਤੋਂ ਬਾਅਦ ਢੀਂਡਸਾ ਸਾਹਿਬ ਨੂੰ ਅਧਿਕਾਰ ਦਿੱਤੇ ਨੇ ਵੀ ਕਮੇਟੀ ਬਣਾ ਕੇ ਥੱਲੋਂ ਤੱਕ ਸਾਰਿਆਂ ਜਿਹੜੇ ਵਰਕਰਾਂ ਨਾਲ ਰਾਏ ਕਰਕੇ ਇੱਕ ਰਾਏ ਬਣਾ ਕੇ ਜੋ ਵੀ ਫੈਸਲਾ ਹੋਊਗਾ ਉਸ ਤੋਂ ਬਾਅਦ ਉਹ ਸਾਰਿਆਂ ਨੂੰ ਪ੍ਰਵਾਨ ਹੋਊਗਾ।
ਤੇ ਤੁਸੀਂ ਜੋ ਬਾਦਲ ਸਾਹਿਬ ਨੇ ਮਾਫੀ ਮੰਗੀ ਹੈਗੀ ਸੀ?
ਦੇਖੋ ਉਹਦੇ ਬਾਰੇ ਤਾਂ ਸਾਰੇ ਪਹਿਲਾਂ ਅਸੀਂ ਦੇ ਚੁੱਕੇ ਆ, ਢੀਂਡਸਾ ਸਾਹਿਬ ਆਪਦੀ ਸਟੇਟਮੈਂਟ ਉਹਦੇ ਬਾਰੇ ਪਹਿਲਾਂ ਇਸ਼ੂ ਕਰ ਚੁੱਕੇ, ਅੱਜ ਦੀ ਮੀਟਿੰਗ ਬਾਰੇ ਇਹ ਨਹੀਂ ਸੀਗਾ।
ਗ੍ਰਹਿ ਮੰਤਰੀ ਦੇ ਵੱਲੋਂ ਜਿਹੜਾ ਬਿਆਨ ਹੈ ਉਸ ਨੂੰ ਕਿਵੇਂ ਦੇਖ ਰਹੇ ਹੋ ਜੀ?
ਦੇਖੋ ਉਹ ਅੱਜ ਕੋਈ ਇਸ ਬਾਰੇ ਅੱਜ ਉਹਦੇ ਉਸ ਬਾਰੇ ਹਜੇ ਦੇਖੋ ਦੇਖੋ ਜਿਹੜੀ ਗ੍ਰਹਿ ਮੰਤਰੀ ਦੀ ਸਟੇਟਮੈਂਟ ਹੈ, ਅਸੀਂ ਇਹ ਮੰਨਦੇ ਹਾਂ ਕਿ ਕਈ ਇਸ਼ੂਜ਼ ਹੁੰਦੇ ਨੇ ਜਿਹੜੇ ਸਾਨੂੰ ਜਿਹੜਾ ਇਮੋਸ਼ਨਲੀ ਲੋਕਾਂ ਨੂੰ ਟੱਚ ਕਰਦੇ ਨੇ, ਜਿਨ੍ਹਾਂ ਦਾ ਪ੍ਰਭਾਵ ਬਹੁਤ ਵੱਡਾ ਹੁੰਦਾ ਅਤੇ ਇਹ ਜੇ ਪੰਜਾਬ ਨੂੰ ਕੁਛ ਨਾ ਕੁਛ ਉਹ ਜਿਹੜਾ ਹੈ ਠੰਡਾ ਛਿੱਟਾ ਕੋਈ ਪੰਜਾਬ ਦੇ ਲੋਕਾਂ ਦੇ ਉੱਤੇ ਮਾਰਨਾ ਚਾਹੁੰਦੇ ਹੈ ਜਾਂ ਉਹ ਸਿੱਖਾਂ ਦੀਆਂ ਭਾਵਨਾਵਾਂ ਨੂੰ ਜਿਹੜੀ ਹੈ ਤਰਜਮਾਨੀ ਜਿਹੜੀ ਹੈ ਉਹ ਸਾਡੇ ਜਿਹੜੇ ਇਹ ਬੰਦੀ ਸਿੰਘ ਹੈ ਉਹ ਕਰਦੇ ਆ, ਤੇ ਉਹਨਾਂ ਵਾਸਤੇ ਕੁਛ ਨਾ ਕੁਛ ਆਊਟ ਆਫ the box ਸੋਚਣਾ ਚਾਹੀਦਾ, ਉਹਨਾਂ ਨੂੰ ਕੋਈ ਨਾ ਕੋਈ ਰਿਲੀਫ ਜ਼ਰੂਰ ਦੇਣੀ ਚਾਹੀਦੀ ਹੈ।
ਵੈਸੇ ਕੀ ਰਾਏ ਅੱਜ ਉਸ ਬਾਰੇ, ਨਿੱਜੀ ਰਾਏ ਤੇ ਕਹਿਣਾ ਸਰ ਤੁਹਾਡੀ?
ਸਾਡੀ ਪਾਰਟੀ ਦਾ ਇਹ ਮੰਨਣਾ ਹੈ ਬੰਦੀ ਸਿੰਘਾਂ ਨੂੰ ਰਿਹਾ ਕਰਨ ਵਾਸਤੇ ਕੋਈ ਰਸਤਾ ਸਰਕਾਰ ਨੂੰ ਕੱਢਣਾ ਚਾਹੀਦਾ।
ਢੀਂਡਸਾ ਸਾਹਿਬ, ਤਿੰਨ ਤੋਂ ਚਾਰ ਕਹਿੰਦੇ ਕਿ ਅੰਦਰ ਲੀਡਰਾਂ ਨੇ ਇਹ ਵੀ ਕਿਹਾ ਕਿ ਪਾਰਟੀ ਮਰਜ ਕਰ ਲੈਣੀ ਚਾਹੀਦੀ ਹੈ।
ਕਿਸੇ ਦੇਖੋ ਮੈਂ ਉਸ ਗੱਲ ਨੂੰ ਕੁਛ ਨਹੀਂ ਕਰ ਸਟੇਟਮੈਂਟ ਦਿੰਦਾ, ਜੋ ਹੋਈ ਹੈ ਪਾਰਟੀ ਦੇ ਵਿੱਚ ਉਹ ਪਾਰਟੀ ਦਾ ਇੰਟਰਨਲ ਉਹ ਹੈ ਤੇ ਉਹਦੇ ਬਾਰੇ ਮੈਂ ਕੁਛ ਨਹੀਂ ਕਹਿਣਾ ਚਾਹੁੰਦਾ। ਜਿਹੜੀ ਮੈਂ ਤੁਹਾਨੂੰ ਜੋ ਫੈਸਲਾ ਹੋਇਆ ਉਹਦੇ ਬਾਰੇ ਤੁਹਾਨੂੰ ਦੱਸ।
ਦੇਖੋ, ਮੈਂ ਹਜੇ ਮੇਰੀ ਕੋਈ ਪਰਸਨਲ ਰਾਏ ਨਹੀਂ, ਸਾਰੀ ਰਾਏ ਪਾਰਟੀ ਦੀ ਹੈ, ਪਾਰਟੀ ਦੀ ਰਾਏ ਨਾਲ ਹੀ ਸਾਰਾ ਕੁਝ ਹੋਊਗਾ।
ਜਨਵਰੀ ਤੱਕ ਫਾਈਨਲ ਹੋ ਸਕਦਾ, ਕਿਉਂਕਿ ਇਲੈਕਸ਼ਨ ਵੀ ਅੱਗੇ ਨੇੜੇ ਆਉਣਗੇ।
ਬਿਲਕੁਲ ਬਿਲਕੁਲ, ਇਹ ਦੋ ਹਫ਼ਤੇ ਦੇ ਵਿੱਚ ਵਿੱਚ ਹੀ ਇਹ ਸਾਰਾ ਜਿਹੜੀ ਹੈ ਅਸੀਂ ਉਹ ਫੈਸਲਾ ਕਰਾਂਗੇ।
ਠੀਕ ਹੈ ਸਰ।
ਅੱਜ ਬਹਿਬਲ ਕਲਾਂ ਇਨਸਾਫ ਮੋਰਚਾ ਦੇ ਪਿਛਲੇ ਦੋ ਸਾਲ ਸੱਤ ਦਿਨ ਤੋਂ
ਗਾਂਹ ਕਰ, ਗਾਂਹ ਕਰ।
ਜੋ ਦੋ ਹਜ਼ਾਰ ਪੰਦਰਾਂ ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਸੀ ਤੇ ਉਸ ਤੋਂ ਬਾਅਦ ਕੋਟਕਪੂਰੇ ਦੇ ਵਿੱਚ ਜਥੇਦਾਰ ਦੀ ਗੋਲੀ ਕਾਂਡ ਸੀ, ਉਸ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਸਰਦਾਰ ਮਾਨਯੋਗ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿੰਨੀ ਵੀ ਇਨਕੁਆਇਰੀਆਂ ਸੀ, ਜਿੰਨੀ ਵੀ ਲੀਗਲ ਇਨਕੁਆਇਰੀਆਂ ਸੀ, ਉਹ ਸਾਰੀਆਂ ਮੁਕੰਮਲ ਕਰ ਲਈਆਂ ਗਈਆਂ। ਜਿੰਨੇ ਚਾਰਜ ਸ਼ੀਟਸ, ਜਿੰਨੇ ਐਸ I T reports, ਜਿੰਨੇ ਸਟੇਟਸ ਰਿਪੋਰਟਸ, ਉਹ ਸਾਰੇ ਜਿਹੜੇ ਹੈ ਮੁਕੰਮਲ ਕਰ ਲਏ ਗਏ ਨੇ। ਤੇ ਇਹਦੇ ਵਿੱਚ ਗੌਰ ਦੇਣ ਵਾਲੀ ਗੱਲ ਇਹ ਹੈ ਕਿ ਹਰ ਜਿਹੜੀ ਚਾਰਜ ਸ਼ੀਟ ਹੈ ਤੇ ਰਿਪੋਰਟ ਹੈ, ਉਹ ਅਪ੍ਰੈਲ ਦੋ ਹਜ਼ਾਰ ਬਾਈ ਤੋਂ ਬਾਅਦ ਆਈ ਹੈ। ਫਰਵਰੀ ਦੋ ਹਜ਼ਾਰ ਤੇਈ ਦੇ ਵਿੱਚ ਐਸ I T ਨੇ ਆਪਣੀ ਪਹਿਲੀ ਰਿਪੋਰਟ ਦਿੱਤੀ ਜੋ ਸੱਤ ਹਜ਼ਾਰ ਸਫ਼ਿਆਂ ਦੀ ਸੀ। ਉਸ ਤੋਂ ਬਾਅਦ ਤਿੰਨ ਸਪਲੀਮੈਂਟਰੀ ਚਾਰਜ ਸ਼ੀਟਾਂ ਸਤੰਬਰ ਤੱਕ ਆ ਚੁੱਕੀਆਂ ਤੇ ਇੱਕ ਸਟੇਟਸ ਰਿਪੋਰਟ ਆਖਰੀ ਜੋ ਰਹਿੰਦੀ ਸੀ, ਉਹ ਵੀ ਜਿਹੜੀ ਹੈ ਹੁਣ ਫਾਈਲ ਹੋ ਚੁੱਕੀ ਹੈ। ਇਸ ਕਰਕੇ ਪੁਲਿਸ ਇਨਵੈਸਟੀਗੇਸ਼ਨ ਕੰਪਲੀਟ ਹੋ ਚੁੱਕੀ ਹੈ। ਹੁਣ ਜਿਹੜਾ ਸਾਰਾ ਕੇਸ ਹੈ, ਉਹ ਅਦਾਲਤ ਦੇ ਵਿੱਚ ਹੈ। It is matter of trial. ਉਸ ਦੇ ਵਿੱਚ ਵੀ ਪੰਜਾਬ ਸਰਕਾਰ ਹਰ ਇੱਕ ਪਹਿਲੂ ਤੇ, ਹਰ ਇੱਕ ਮੋੜ ਤੇ ਬੈਸਟ ਐਡਵੋਕੇਟਸ, ਜਿਹੜੇ ਸਭ ਤੋਂ ਸ਼ਾਨਦਾਰ ਵਕੀਲ ਹੈ, ਉਹਨਾਂ ਦੇ ਮਾਧਿਅਮ ਦੇ ਰਾਹੀਂ ਇਸ ਦੀ ਜਿਹੜੀ ਅਸੀਂ ਲੜਾਈ ਨੂੰ ਅਸੀਂ ਅਦਾਲਤ 'ਚ ਲੜਾਂਗੇ।
ਨਹੀਂ, ਦੋਸ਼ੀਆਂ ਦੇ ਨਾਂ ਕਿਉਂ ਨਹੀਂ ਦੱਸੇ ਜਾ ਰਹੇ?
ਦੋਸ਼ੀਆਂ ਦੇ ਨਾਮ ਹੈ ਜੀ, ਜੇ ਤੁਸੀਂ ਮੇਰੇ ਮੂੰਹੋਂ ਕਹਾਓਗੇ ਉਹਨਾਂ ਨੇ ਇਸ ਦੇ ਕੇਸ ਦੇ ਉੱਤੇ ਜਿਹੜਾ ਹੈ ਫਰਕ ਪੈਂਦਾ ਹੈ ਕਿ ਸਰਕਾਰ ਦਾ ਇੱਕ ਮੰਤਰੀ, ਜੇ ਤੁਸੀਂ ਕੋਈ ਮੇਰੀ ਇੱਕ ਸੈਕਿੰਡ, ਇੱਕ ਸੈਕਿੰਡ, ਮੇਰਾ ਨੂੰ ਜਵਾਬ ਦੇ ਦਿਓ।
ਕੁੰਵਰ ਵਿਜੇ ਪ੍ਰਤਾਪ।
ਇਹਨਾਂ ਸਾਰੇ ਮਸਲਿਆਂ ਦੇ ਵਿੱਚ ਜਿਹੜੇ ਜਿਹੜੇ ਵੀ ਨਾਮ ਜੋ ਪਬਲਿਕ ਦੇ ਵਿੱਚ ਆਏ, ਜਿਨ੍ਹਾਂ ਦੇ ਉੱਤੇ ਸਿੱਖ ਸੰਗਤਾਂ ਨੂੰ ਰੋਸ ਸੀ, ਉਹ ਸਾਰੇ ਹੀ ਦੋਸ਼ੀ ਬਣਾਏ ਗਏ ਨੇ, ਬਾਈ ਨੇਮ ਦੋਸ਼ੀ ਬਣਾਏ ਗਏ ਨੇ।
ਜੀ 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 ਜੀ
ਮੈਂ ਕੋਈ ਵੀ, ਦੇਖੋ, ਮੈਂ ਪੇਸ਼ੇ ਤੋਂ ਵਕੀਲ ਵੀ ਰਿਹਾ, ਇਸ ਕਰਕੇ ਮੈਂ ਕੋਈ ਵੀ ਇੱਦਾਂ ਦਾ ਤੱਥ ਜੋ ਇਸ ਪੂਰੇ ਇਨਵੈਸਟ ਇਸ ਪੂਰੇ ਟਰਾਇਲ ਨੂੰ ਹੈਂਪਰ ਕਰੇ, ਤੇ ਮੈਂ ਇਸ ਵਕਤ ਇੱਥੇ ਇੱਕ ਸਰਕਾਰ ਦਾ ਨੁਮਾਇੰਦਾ ਹੋ ਕੇ ਆਇਆ, ਤਾਂ ਉਹ ਨਹੀਂ ਉਹ ਨਹੀਂ ਕਰਾਂਗੇ।
ਜੀ ਜੀ ਜੀ।
ਤੁਸੀਂ ਆਪਣੇ ਆਪ ਤੁਹਾਡੇ ਤੁਸੀਂ ਸਾਰੇ ਬਹੁਤ ਵਧੀਆ ਜਰਨਲਿਸਟ ਹੋ।
ਕੁੰਵਰ ਵਿਜੇ ਪ੍ਰਤਾਪ ਨੇ ਅੱਜ ਇੱਕ ਪੋਸਟ ਪਾਈ ਹੈ ਜੀ।